ਬਾਪ ਦੁਨੀਆ ਸੱਜਣ ਟੁਰ ਗਏ, ਮਾਂ ਰੌਣਕ ਟੁਰ ਗਈ, ਹਾਏ ਸੁੰਜੇ ਹੋ ਗਏ ਵਿਹੜੇ। ਆ ਸੱਜਣਾ ਦੀਆਂ ਗੱਲਾਂ ਕਰੀਏ ਤੇ ਚਰਖੇ ਦੇ ਹਰ ਹਰ ਫੇਰੇ। ਮਾਂ ਜਿਹਾ ਭਾਈ, ਮਾਂ ਜਿਹਾ ਉਹ ਗਮਖਾਰ ਨਾ ਕੋਈ, ਤੇ ਮੈਂ ਦੁਨੀਆ ਸਾਰੀ ਫਰੋਲੀ, ਉਹ ਜਿਹੜੀ ਦਿਲ ਨੂੰ ਸਕੂਨ ਦੇਵੇ ਉਹ ਮਾਂ ਦੀ ਮਿੱਠੜੀ ਬੋਲੀ। ਲੈ ਓ ਯਾਰ ਹਵਾਲੇ ਰੱਬ ਦੇ, ਇਹ ਮੇਲੇ ਚਾਰ ਦਿਨਾਂ ਦੇ, ਉਸ ਦਿਨ ਈਦ ਮੁਬਾਰਕ ਹੋਸੀ ਉਹ ਜਿਸ ਦਿਨ ਸਰਦਾਰ ਜੀ ਫੇਰ ਮਿਲਾਂਗੇ। ਬਸ ਕਰ, ਬਸ ਕਰ ਮੀਆਂ ਮੁਹੰਮਦ ਬਖਸ਼ਾ, ਮੋੜ ਕਲਾਉਂਦਾ ਕੋੜਾ, ਸਾਰੀ ਜ਼ਿੰਦਗੀ ਮਾਂ ਦੁੱਖ ਨਹੀਂ ਮੁੱਕਣੇ, ਵਰਕਾ ਰਹਿ ਗਿਆ ਏ ਥੋੜਾ।